ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ!
ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ।
ਦੇਖੋ, ਸਭ ਨਾਲੋਂ ਪਹਿਲਾਂ ਤਾਂ ਉਹ ਜਿਹੜੀਆਂ ਸਾਡੀਆਂ ਹਿੰਦੁਸਤਾਨ ਦੀਆਂ ਰੂਹਾਂ ਦੇ ਉੱਤੇ ਜੋ ਅਟੈਕ ਹੋਇਆ, ਉਹਨਾਂ ਪਰਿਵਾਰਾਂ ਨਾਲ ਦੁੱਖ ਦਾ ਦਰਦ ਦੇ ਵਿੱਚ ਅਸੀਂ ਸਾਰੇ ਉਹਨਾਂ ਨਾਲ ਦੁੱਖ ਵੰਡਾਉਂਦੇ ਆ ਔਰ ਉਹਨਾਂ ਰੂਹਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਦੇ ਆ ਜਿਹੜੇ ਅੱਜ ਸਾਡੀ ਦੁਨੀਆ 'ਚ ਹੈ ਨਹੀਂ ਗੇ। ਪਰ ਇਹ ਗੱਲ ਮੈਂ ਜ਼ਰੂਰ ਕਹਿਣਾ ਸਾਡੇ ਪੜੋਸੀ ਮੁਲਕ ਨੂੰ ਕਿ ਹੁਣ ਲਈ ਮਾੜਾ ਸਮਾਂ ਆ ਗਿਆ। ਜਦੋਂ ਮਾੜਾ ਸਮਾਂ ਆਉਂਦਾ, ਉਹ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ, ਹੁਣ ਉਹਦੇ ਲਈ ਟੇਢੀ ਹੋਣੀ ਆ ਔਰ ਪਾਕਿਸਤਾਨ ਦੀਆਂ ਇੱਟਾਂ ਪੱਟ ਕੇ ਲਿਆਉਣੀਆਂ। ਇਹ ਭਾਰਤ ਆ, ਇਹ ਹਿੰਦੁਸਤਾਨ ਆ। ਇਹ ਹਿੰਦੁਸਤਾਨੀ ਜਦੋਂ ਜਾਗ ਪੈਂਦੇ ਆ ਨਾ, ਤਾਂ ਉਦੋਂ ਉਹ ਦੂਜੇ ਮੁਲਕ ਨੂੰ ਇਹ ਦਿਖਾਉਂਦੇ ਆ ਵੀ ਸਾਡੇ ਰਗਾਂ ਦੇ ਵਿੱਚ ਉਹ ਖੂਨ ਆ ਜਿਹੜਾ ਜਿੱਥੇ ਮਰਜ਼ੀ ਕੋਈ ਭੱਜ ਲਵੇ, ਉਹਨਾਂ ਨੂੰ ਪਤਾਲ ਦੇ ਵਿੱਚੋਂ ਵੀ ਕੱਢ ਕੇ ਲਿਆਉਣਾ ਵਾ।
ਆਮ ਆਦਮੀ ਪਾਰਟੀ ਸਖਤ ਨਿਖੇਧੀ ਕਰਦੀ ਹੈ ਅਜਿਹੀ ਸਰਕਾਰ ਦੀ, ਜਿਹੜੀ ਆਪਣੇ ਹਿੰਦੂਆਂ ਦੀ, ਆਪਣੇ ਭਾਰਤ ਵਾਸੀਆਂ ਦੀ ਰੱਖਿਆ ਨਹੀਂ ਕਰ ਪਾਈ। ਔਰ ਇਹਨਾਂ ਨੂੰ ਜਵਾਬ ਲੈਣਾ ਚਾਹੀਦਾ ਵੀ ਕਿਸ ਤਰ੍ਹਾਂ ਇਹ ਅਜਿਹੀ ਜਿਹੜੀ ਘਟਨਾ ਆ ਹੋ ਗਈ ਹੈ। ਇੱਕ ਅਜਿਹਾ ਵਿਅਕਤੀ ਜਿਨ੍ਹਾਂ ਦੀ ਹਜੇ ਜ਼ਿੰਦਗੀ ਦੀ ਸ਼ੁਰੂਆਤ ਹੋਣੀ ਸੀ ਐਸੇ ਜੋੜੇ ਦੀ, ਤੇ ਅੱਜ ਉਹ ਭੁੱਬਾਂ ਮਾਰ-ਮਾਰ ਰੋ ਰਿਹਾ ਆ। ਸੋ ਆਪਣੇ ਆਪ ਨੂੰ ਦਿਲ ਝੰਜੋੜ ਦੇਣ ਵਾਲੀਆਂ ਇਹ ਅਜਿਹੀਆਂ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਤਾਂ ਦਿਲ ਨੂੰ ਬਹੁਤ ਦੁੱਖ ਲੱਗਦਾ ਹੈ। ਔਰ ਜ਼ਰੂਰ ਇਹ ਕਹਾਂਗੇ ਕਿ ਵੀ ਸੈਂਟਰ ਸਰਕਾਰ ਬਿਲਕੁਲ ਫੇਲ ਸਰਕਾਰ ਹੈ, ਜਿਹੜੀ ਕਿ ਆਪਣੇ ਭਾਰਤ ਦੀ ਸੁਰੱਖਿਆ ਕਰਨ ਦੇ ਵਿੱਚ ਬਿਲਕੁਲ ਨਾਕਾਮਯਾਬ ਹੋ ਰਹੀ ਹੈ। ਬਿਲਕੁਲ ਜੀ, ਹੋਣਾ ਪਏਗਾ। ਅਸੀਂ ਸਾਰੇ ਹਿੰਦੁਸਤਾਨੀ ਹਾਂ ਔਰ ਹਿੰਦੁਸਤਾਨੀ ਹੋਣ ਦੇ ਨਾਤੇ ਸਾਨੂੰ ਪੂਰਾ ਅਧਿਕਾਰ ਹੈ ਕਿ ਅਸੀਂ ਖੁੱਲ੍ਹ ਕੇ ਘੁੰਮ ਸਕੀਏ, ਖੁੱਲ੍ਹ ਕੇ ਆਪਣਾ ਵਿਚਾਰ ਪੇਸ਼ ਕਰ ਸਕੀਏ, ਖੁੱਲ੍ਹ ਕੇ ਕਿਤੇ ਵੀ ਆ ਜਾ ਸਕੀਏ, ਖੁੱਲ੍ਹ ਕੇ ਕੋਈ ਵੀ ਧਰਮ ਅਪਣਾ ਸਕੀਏ। ਪਰ ਜੇ ਧਰਮ ਦੇ ਨਾਂ ਤੇ ਅਜਿਹੀਆਂ ਕੋਝੀਆਂ ਹਰਕਤਾਂ ਹੋਣਗੀਆਂ ਜਾਂ ਧਰਮ ਦੇ ਨਾਂ ਦੇ ਉੱਤੇ ਕਿਸੇ ਦੀ ਜਾਨ ਲਈ ਜਾਊਗੀ, ਤਾਂ ਬਹੁਤ ਮੰਦਭਾਗੀ ਖਬਰ ਹੈ। ਔਰ ਸਾਰੀਆਂ ਪਾਰਟੀਆਂ ਨੂੰ ਵਾਕਈ ਇੱਕ ਇਨਸਾਨੀਅਤ ਦੇ ਨਾਤੇ ਉੱਚੇ ਉੱਠ ਕੇ ਇਹਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨ ਹੀ ਨਹੀਂ ਕਿ ਹਰ ਉਹ ਵਿਅਕਤੀ ਡਰੇ ਜਿਹੜਾ ਵੀ ਅਜਿਹੀ ਕੋਝੀ ਹਰਕਤ ਕਰਨ ਬਾਰੇ ਸੋਚੇਗਾ। ਬਿਲਕੁਲ, ਸ਼ਰਧਾਂਜਲੀ ਵੀ ਦੇ ਰਹੇ ਹਾਂ ਉਸ ਵਿਛੜੀ ਰੂਹ ਨੂੰ, ਨਾਲ ਦੀ ਨਾਲ ਇਸ ਕੈਂਡਲ ਮਾਰਚ ਦੇ ਨਾਲ ਇਹ ਆਗਾਹ ਵੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਸਾਰੇ ਇੱਕ ਹਾਂ ਔਰ ਅਜਿਹੀਆਂ ਘਟੀਆ ਹਰਕਤਾਵਾਂ ਵਾਸਤੇ ਅਸੀਂ ਹਮੇਸ਼ਾ ਇਕੱਠੇ ਹੋ ਕੇ ਖੜੇ ਰਵਾਂਗੇ, ਵਿਰੋਧ ਕਰਾਂਗੇ ਔਰ ਡਟ ਕੇ ਇਸ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਉਹ ਕਰਵਾਉਣ ਦੀ ਮੰਗ ਕਰਾਂਗੇ।
ਮੈਮ, ਸੈਲਾਨੀ ਬਹੁਤ ਸਾਰੇ ਲੋਕ ਉੱਥੇ ਜਾਂਦੇ ਨੇ, ਕਿਤੇ ਨਾ ਕਿਤੇ ਲੱਗਦਾ ਕਿ ਲੋਕਾਂ ਦੇ ਵਿੱਚ ਡਰ ਹੈਗਾ ਹੁਣ?
ਬਿਲਕੁਲ ਜੀ, ਮਨ ਦੇ ਵਿੱਚ ਡਰ ਹੈ, ਜਿਸ ਤਰ੍ਹਾਂ ਦੇ ਸੀਨ ਦੇਖੇ ਨੇ। ਆਉਣ ਵਾਲੇ ਧਰਮ ਦੇ ਵਿੱਚ ਅਮਰਨਾਥ ਯਾਤਰਾ ਵੀ ਜਿੱਦਾਂ ਸ਼ੁਰੂ ਹੋਣ ਵਾਲੀ ਹੈ, ਸੋ ਅਜਿਹੀਆਂ ਮੈਂ ਤੁਹਾਨੂੰ ਕਵਾਂਗੀ ਕਿ ਵੀ ਇਹ ਹਰਕਤਾਂ ਜ਼ਰੂਰ ਕਰ ਰਹੇ ਨੇ ਪਰ ਨਾਕਾਮਯਾਬ ਹੋਣਗੇ। ਅਸੀਂ ਸਾਰੇ ਇਕੱਠੇ ਹੋ ਕੇ ਜ਼ੋਰਦਾਰ ਇਹਦਾ ਵਿਦਰੋਹ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੋਈ ਵੀ ਵਿਅਕਤੀ ਜਿਹੜਾ ਅਜਿਹਾ ਕੁਝ ਕਰਨ ਦੇ ਸੋਚੇਗਾ ਵੀ, ਕਰਨਾ ਤਾਂ ਬਹੁਤ ਦੂਰ ਦੀ ਗੱਲ, ਕਰਨਾ ਸੋਚੇਗਾ ਵੀ, ਉਹਦੇ ਖਿਲਾਫ ਵੀ ਜੰਮ ਕੇ ਕਾਰਵਾਈ ਹੋਵੇ ਔਰ ਉਹਨੂੰ ਸਖਤ ਤੋਂ ਸਜ਼ਾ ਦੇ ਦਿੱਤੀ।
सबसे पहले तो उन परिवारों को भावपूर्ण श्रद्धांजलि, उनके प्रति आम आदमी पार्टी की तरफ से बहुत बहुत संवेदनाएं, जिन्होंने अपने परिवारजनों को खोया है, जिन्होंने अपनी परिवार के जियों का जो है नुकसान हुआ है। और यही कहना चाहूँगी कि इसे धर्म से ना जोड़ें और मोदी जी से, सेंट्रल गवर्नमेंट से यही हाथ जोड़कर रिक्वेस्ट है कि इसके पीछे ये क्यों हुआ, कैसे हुआ, उस चीज़ पर चर्चा की जाए, ना कि इसको धर्म की राजनीति का इसको मुद्दा बनाया जाए, हिंदू और मुसलमान के बीच में जो है और मतभेद इसमें जो है डाले जाएं। पाकिस्तान ने हमला क्यों किया, किस तरीके से किया, किस वजह से हुआ, उसके पीछे जो है चर्चा करनी चाहिए और उसको मुंह तोड़ जवाब जो है हमारी सरकार की तरफ से दिया जाना चाहिए।
ਇੱਥੇ ਆਏ ਹੋ ਵੀ ਸਾਰੇ ਜਣੇ ਜਿਸ ਤਰ੍ਹਾਂ ਅੱਜ ਰੋਸ ਪ੍ਰਦਰਸ਼ਨ ਕਰਦੇ ਪਏ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਆਮ ਆਦਮੀ ਪਾਰਟੀ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦ ਨੇ ਜੋ ਉੱਥੇ ਆਤੰਕ ਮਚਾਇਆ ਮਾਸੂਮਾਂ ਦੀ, ਨਿਹੱਥਿਆਂ ਦੀ ਜਾਨ ਲਈ, ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਸਖਤ ਲਫ਼ਜ਼ਾਂ ਵਿੱਚ। ਤੇ ਇਹ ਜੋ ਆਤੰਕਵਾਦ ਦਾ ਰੂਪ ਹੈ, ਚਾਹੇ ਉਹ ਕੋਈ ਵੀ ਰੂਪ ਹੈ, ਬਹੁਤ ਹੀ ਘਿਨਾਉਣਾ ਰੂਪ ਕਹਿ ਸਕਦੇ ਹਾਂ। ਸੋ ਇਸ ਕਰਕੇ ਮੈਂ ਤਾਂ ਪਰਮਾਤਮਾ ਅੱਗੇ ਪਹਿਲਾਂ ਤਾਂ ਅਰਦਾਸ ਕਰਦਾ ਪੀੜਿਤ ਪਰਿਵਾਰਾਂ ਵਾਸਤੇ, ਪਰਮਾਤਮਾ ਉਹਨਾਂ ਨੂੰ ਹਿੰਮਤ ਬਖਸ਼ੇ। ਬਾਕੀ ਜਿਹੜੇ ਵੀ ਇਦਾਂ ਦੇ ਅਨਸਰ ਨੇ ਅੱਤਵਾਦ ਟਾਈਪ ਦੇ, ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਜਲਦ ਤੋਂ ਜਲਦ ਇਹਨਾਂ ਨੂੰ ਜੋ ਇਹਨਾਂ ਦੀ ਬਣਦੀ ਸਜ਼ਾ ਹੈ, ਉਹ ਹਿੰਦੁਸਤਾਨ ਸਰਕਾਰ ਜ਼ਰੂਰ ਦੇਵੇਗੀ। ਤੇ ਇਸ ਟਾਈਮ ਦੁੱਖ ਦੀ ਘੜੀ ਦੇ ਵਿੱਚ ਹਿੰਦੁਸਤਾਨ ਸਰਕਾਰ ਜਿਹੜੀ ਹੈ, ਸਾਰਾ ਹਿੰਦੁਸਤਾਨ ਇੱਕ ਹੈ। ਹੋਰ ਜ਼ਿਆਦਾ ਕੁਛ ਨਾ ਕਹਿੰਦੇ ਹੋਏ, ਧੰਨਵਾਦ ਜੀ।
ਦੇ ਸ਼ਹਿਰਾਂ ਦੇ ਵਿੱਚ ਹੁਣ ਲੋਕਾਂ ਦੇ ਵਿੱਚ
ਦੇਖੋ, ਬੜੀ ਮੰਦਭਾਗੀ ਘਟਨਾ ਹੈ। ਇਸ ਤੋਂ ਵੱਡਾ ਕੁਛ ਨਹੀਂ ਨਰਸੰਹਾਰ ਹੋ ਸਕਦਾ ਕਿ ਇੱਕ ਹਿੰਦੂ ਪਰਿਵਾਰਾਂ ਨੂੰ ਆਵਾਜ਼ ਮਾਰ ਕੇ ਕਹਿ ਕੇ ਹਿੰਦੂਆਂ ਨੂੰ ਮਾਰ ਦੇਣਾ ਬੜੀ ਮੰਦਭਾਗੀ ਘਟਨਾ। ਅਸੀਂ ਨਿਖੇਧੀ ਕਰਦੇ ਹਾਂ। ਮੈਂ ਵੀ ਆਪਣੀ ਪਾਰਟੀ ਵੱਲੋਂ, ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਵੀ ਔਰ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਵੱਲੋਂ ਵੀ ਇਹਦੀ ਨਿਖੇਧੀ ਕਰਦੇ ਹਾਂ। ਅਸੀਂ ਬੜਾ ਪੀਸਫੁਲੀ ਕੈਂਡਲ ਮਾਰਚ ਕੱਢਾਂਗੇ ਔਰ ਆਉਣ ਵਾਲੇ ਟਾਈਮ 'ਚ ਸਾਨੂੰ ਜਾਣਾ ਪਿਆ ਤੇ ਇੱਟ ਨਾਲ ਇੱਟ ਵੀ ਖੜਕਾਵਾਂਗੇ। ਹਿੰਦੂ ਨੂੰ ਕਮਜ਼ੋਰ ਨਾ ਸਮਝਣ ਬਿਲਕੁਲ ਵੀ। ਇਹਨਾਂ ਦੀ ਸੋਚ ਬੜੀ ਮਾੜੀ ਹੋ ਚੁੱਕੀ ਹੈ। ਇਹ ਸੋਚ ਨੂੰ ਸਿੱਧਾ ਕਰਨ ਵਾਸਤੇ ਮੈਂ ਤਾਂ ਕਹੂੰਗਾ, ਜਿਹੜਾ ਹਿੰਦੂ ਦਾ ਨਾਅਰਾ ਮਾਰਨ ਵਾਲੇ ਅੱਜ ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਤਾਂ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ। ਅੱਜ ਸਾਡੇ ਪ੍ਰਧਾਨ ਮੰਤਰੀ ਨੂੰ ਤੇ ਇੱਟ ਨਾਲ ਇੱਟ ਖੜਕਾਉਣੀ ਚਾਹੀਦੀ ਹੈ।
ਕਰ ਸਕਦੇ, ਆਪਣੇ ਭਾਰਤ ਵਾਸੀਆਂ ਦੀ ਸੁਰੱਖਿਆ ਕਰ ਸਕਦੇ।
ਬਿਲਕੁਲ, ਬਿਲਕੁਲ, ਬਿਲਕੁਲ। ਇੱਕ ਤਰਫਾ ਉਹਨਾਂ ਨੇ ਹਿੰਦੂ ਪਛਾਣ ਪਛਾਣ ਕੇ ਮਾਰੇ ਨੇ। ਬੜਾ ਘਟੀਆ ਇਹਨਾਂ ਦਾ ਜਿਹੜਾ ਵਾਤਾਵਰਨ ਕੀਤਾ ਉਹਨਾਂ ਨੇ, ਬਹੁਤ ਮਾੜੀ ਘਟਨਾ ਕੀਤੀ ਹੈ। ਇਹਦਾ ਜਵਾਬ ਦੇਣਾ ਸਾਨੂੰ ਆਉਂਦਾ, ਅਸੀਂ ਜਵਾਬ ਦੇਵਾਂਗੇ।
ਜਿਵੇਂ ਕਿ 6 ਦਿਨ ਹੋਏ ਹੋਏ ਸੀ
ਕਵਾਂਗੇ ਵੀ
ਹਾਂ, ਇੱਕ ਬੇਟੀ ਸਾਡੀ ਹਰਿਆਣੇ ਤੋਂ, ਜਿਹਦੀ ਸ਼ਾਦੀ ਹੋਈ ਪਿੱਛੇ ਥੋੜ੍ਹੇ ਦਿਨ ਪਹਿਲਾਂ, ਔਰ ਨੇਵੀ ਚੋਂ ਕਮਾਂਡਰ ਸੀ ਉਹ, ਉਹਨਾਂ ਨੂੰ ਉਹਦਾ ਮਰਡਰ ਕਰ ਦਿੱਤਾ, ਉਹਨੂੰ ਸ਼ਹੀਦ ਕਰ ਦਿੱਤਾ। ਇਹ ਬੜੀ ਮੰਦਭਾਗੀ ਘਟਨਾ ਹੈ। ਔਰ 4-5 ਦਿਨ ਪਹਿਲਾਂ ਚੂੜਾ ਪਾਇਆ, ਅੱਜ ਬੇਟੀ ਨੇ ਚੂੜਾ ਤੋੜਿਆ। ਕਿੱਥੇ ਖੜ੍ਹੇ ਹੋ ਆਪਾਂ? ਅਸੀਂ ਪੀਸਫੁਲੀ ਕੈਂਡਲ ਮਾਰਚ ਕੱਢਾਂਗੇ ਔਰ ਸਾਡਾ ਸੰਦੇਸ਼ ਹੈ ਸਾਡੇ ਪ੍ਰਾਈਮ ਮਿਨਿਸਟਰ ਨੂੰ ਕਿ ਬਿਲਕੁਲ ਇੱਟ ਨਾਲ ਇੱਟ ਖੜਕਾਓ ਪਾਕਿਸਤਾਨ ਦੇ ਨਾਲ।